ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਪੰਜਵੀਂ ਵਾਰ ਦੀਆਂ 15 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸੀ। ਸਾਰੀ ਪਲੇਲਿਸਟ ਵਿੱਚ ਸੰਥਿਆ ਪਈ ਹੈ। ਪੇਵਕੜੈ ਕਰ ਲਾਡਲੀ ਮਾਉ ਪੀਓ ਖਰੀ ਪਿਆਰੀ। ਪੇਕੇ ਘਰ ਵਿਖੇ ਮਾਂ ਦੀ ਲਾਡਲੀ ਪਿਆਰੀ ਅਰ ਪਿਤਾ ਦੀ ਵੀ ਖਰੀ ਪਿਆਰੀ ਹੁੰਦੀ ਹੈ। ਭਾਵ ਗੁਰਮੁਖ ਰੂਪ ਸੁਹਾਗਣ ਇਸਤਰੀ ਸੰਸਾਰ ਵਿਖੇ ਵੀ ਸੁੱਖ ਪਾਉਂਦੀ ਹੈ। ਵਿੱਚ ਭਰਾਵਾਂ ਭੈਣੜੀ ਨਾਨਕ ਦਾਦਕ ਸਪਰਵਾਰੀ। ਗਿਆਨ ਵੈਰਾਗ ਰੂਪ ਭਰਾਵਾਂ ਵਿਖੇ ਭੈਣ ਨਾਨਕੇ ਸ਼ਰਧਾ ਦਾਦਕੇ ਅਭਿਆਸ ਪਰਿਵਾਰ ਦੇ ਸਾਥ। ਲੱਖਾਂ ਖਰਚ ਵਿਆਹੀਐ ਗਹਿਣੇ ਦਾਜ ਸਾਜ ਅਤ ਭਾਰੀ। ਲੱਖਾਂ ਰੁਪਏ ਖਰਚ ਕੇ ਗਹਿਣੇ ਅਰ ਦਾਜ ਦੇ ਭਾਰੀ ਸਮਾਨ ਨਾਲ ਵਿਆਹੀ ਜਾਂਦੀ ਏ। ਸਹੁਰੜੈ ਕਰ ਮੰਨੀਐ ਸਣਖਤੀ ਪਰਵਾਹ ਸੁਧਾਰੀ। ਸਣਖਤੀ, ਇਹ ਜਿਹੜਾ ਪਾਠ ਸੰਗਤ ਜੀ ਕੱਸ ਕੇ ਹੈ ਸਣਖਤੀ। ਸਹੁਰੜੇ ਘਰ ਵਿੱਚ ਸਤਸੰਗ ਦੇ ਪਰਲੋਕ ਵਿਖੇ ਮਨੀਂਦੀ ਏ, ਭਾਵ ਸੱਸ ਸਹੁਰਾ ਵੱਡਾ ਆਦਰ ਕਰਦੇ ਹਨ। ਸਾਰੇ ਪਰਿਵਾਰ ਨੂੰ ਸੁਧਾਰਦੀ ਏ, ਭਾਵ ਪੇਕਿਆਂ ਦੀ ਸੋਭਾ ਕਰਾਉਂਦੀ ਏ ਕਿ ਵੱਡੇ ਕੁੱਲ ਘਰ ਦੀ ਵਹੁਟੀ ਹੈ। ਸੁਖ ਮਾਣੈ ਪਿਰ ਸੇਜੜੀ ਛਤੀਹ ਭੋਜਨ ਸਦਾ ਸਿਗਾਰੀ। ਭਰਤਾ ਦੀ ਸੇਜਾ ਦਾ ਸੁੱਖ ਮਾਣਦੀ ਏ, 36 ਪ੍ਰਕਾਰ ਦੇ ਭੋਜਨ ਅਰ ਗਹਿਣੇ ਕੱਪੜਿਆਂ ਨਾਲ ਸਦਾ ਸੁਭਾਏਮਾਨ ਰਹਿੰਦੀ ਹੈ। ਲੋਕ ਵੇਦ ਗੁਣ ਗਿਆਨ ਵਿੱਚ ਅਰਧ ਸਰੀਰ ਮੋਖ ਦੁਆਰੀ। ਲੋਕਾਂ ਦੇ ਗੁਣ ਵਿਚਾਰ ਵਿੱਚ ਅਰ ਵੇਦਾਂ ਦੇ ਗਿਆਨ ਵਿੱਚ ਅਰਧ ਸਰੀਰੀ ਕਹਿੰਦੇ ਇਸਤਰੀ ਮੁਕਤ ਦਾ ਦੁਆਰਾ ਹੈ। ਲੋਕ ਵੇਦ ਤੇ ਗੁਣਾਂ ਦੇ ਵਿਚਾਰ ਵਿੱਚ ਇਸਤਰੀ ਅਰਧ ਸਰੀਰ ਹੀ ਹੈ ਅਰ ਮੁਕਤ ਦਾ ਰਸਤਾ ਹੈ। ਗੁਰਮੁਖ ਸੁਖ ਫਲ ਨਿਹਚੋ ਨਾਰੀ, ਗੁਰਮੁਖ ਹੀ ਨਿਹਚੋ ਨਾਰੀ ਅਰਥਾਤ ਪਤੀਬ੍ਰਤਾ ਇਸਤਰੀ ਹੈ। ਉਹੀ ਸੁਖ ਫਲ ਆਤਮ ਫਲ ਦਾ ਆਨੰਦ ਅੰਤঃਕਰਨ ਦੀ ਸੇਜਾ ਪੁਰ ਮਾਣਦੀ ਹੈ। ਜੋ ਬਹੁ ਮਿਤੀ ਵੇਸਵਾ ਸਭ ਕੁਲੱਖਣ ਪਾਪ ਕਮਾਵੈ। ਜੇ ਕੋ ਬਾਹਰਲੇ ਯਾਰਾਂ ਵਾਲੀ ਵੇਸਵਾ ਸਾਰੇ ਖੋਟੇ ਲੱਛਣਾਂ ਵਾਲੀ ਹੈ ਤੇ ਪਾਪ ਕਮਾਉਂਦੀ ਹੈ। ਲੋਕੋ ਦੇਸੋ ਬਾਹਰੀ ਤਿਹੁ ਪੱਖਾਂ ਨੂੰ ਔਲੰਗ ਲਾਵੈ। ਲੋਕ ਅਤੇ ਦੇਸ਼ ਦੀ ਰੀਤੀ ਤੋਂ ਬਾਹਰ ਹੈ। ਤਿੰਨਾਂ ਪੱਖਾਂ ਨਾਨਕੇ ਦਾਦਕੇ ਅਤੇ ਸਹੁਰਿਆਂ ਨੂੰ ਕਲੰਕ ਲਾਉਂਦੀ ਹੈ। ਡੁੱਬੀ ਡੋਬੈ ਹੋਰਨਾ ਮੋਹਰਾ ਮਿੱਠਾ ਹੋਏ ਪਚਾਵੈ। ਆਪ ਤਾਂ ਡੁੱਬੀ ਹੈ ਪਰੰਤੂ ਹੋਰਨਾਂ ਦਾ ਵੀ ਨਾਸ ਕਰਦੀ ਹੈ। ਮੋਹਰੇ ਭਾਵ ਵੇਸ਼ੇ ਰੂਪ ਦੇ ਵਿੱਚ ਵਿਆਹ ਨੂੰ ਮਿੱਠਾ ਕਰਕੇ ਪਚਾਉਂਦੀ ਹੈ। ਘੰਡਾ ਹੇੜਾ ਮਿਰਗ ਜਿਉ ਦੀਪਕ ਹੋਏ ਪਤੰਗ ਜਲਾਵੈ। ਘੰਡੇ ਹੇੜੇ ਦੀ ਮ੍ਰਿਗ ਵਾਂਗ ਅਰ ਦੀਵੇ ਦੇ ਭੰਬਟ ਵਾਂਗੂ ਲੋਕਾਂ ਨੂੰ ਆਪਣੇ ਰੂਪ ਤੇ ਪਹੁੰਦੀ ਹੈ ਤੇ ਸਾੜਦੀ ਹੈ। ਦੂਹੀ ਸਰਾਈ ਜਰਦ ਰੂਪ ਪੱਥਰ ਬੇੜੀ ਰੂਪ ਪੂਰ ਡੁਬਾਵੈ। ਫਲ ਦੋਹਾਂ ਸਰਾਵਾਂ ਲੋਕ ਪਰਲੋਕ ਵੇਖੇ ਮੂੰਹ ਕਾਲਾ ਹੁੰਦਾ ਹੈ ਅਰ ਆਪ ਪੱਥਰ ਦੀ ਬੇੜੀ ਬਣ ਕੇ ਸਾਰੇ ਸਾਥ ਨੂੰ ਡੋਬਦੀ ਹੈ। ਮਨਮੁਖ ਮਨ ਅੱਠ ਖੰਡ ਹੋਏ ਦੁਸ਼ਟਾ ਸੰਗਤ ਭਰਮ ਭੁਲਾਵੈ। ਮਨਮੁਖਾਂ ਦਾ ਮਨ ਅੱਠ ਟੁਕੜੇ ਹੋ ਕੇ ਦੁਸ਼ਟਾਂ ਦੀ ਸੰਗਤ ਵੇਖੇ ਭਰਮ ਦੇ ਵਿੱਚ ਭੁੱਲ ਜਾਂਦਾ ਹੈ। ਅਰ ਕਹਿੰਦਾ ਹੈ ਕਿ ਤੋਤੇ ਵਾਂਗੂ ਨੱਕ, ਅੱਖਾਂ ਵਾਂਗ ਕਮਲ ਵਾਂਗੂ ਗੁੱਤ, ਸ਼ੇਸ਼ਨਾਗ ਵਾਂਗੂ ਪੋਹਾ, ਭੌਰੇ ਵਾਂਗੂ ਹੱਠ ਤੇ ਅੱਠ ਸ਼ਿੰਗਾਰ ਅੰਗਾਂ ਵੇਖੇ ਮਨ ਅੱਠ ਉਪਮਾ ਵਿਚਾਰਦਾ ਹੈ। ਅੱਠ ਟੋਟੇ ਹੋ ਗਿਆ। ਫਲ ਅੱਗੇ ਦੱਸਦੇ ਨੇ, ਵੇਸਵਾ ਪੁੱਤਰ ਨਾਉ ਸਦਾਵੈ, ਵੇਸਵਾ ਦਾ ਪੁੱਤਰ ਨਿਨਾਵਾ ਸਦਾਉਂਦਾ ਹੈ। ਸੁਧ ਨਾ ਹੋਵੈ ਬਾਲ ਬੁੱਧ ਬਾਲਕ ਲੀਲਾ ਵਿੱਚ ਵਿਹਾਵੈ। ਕਹਿੰਦੇ ਬਾਲਕ ਬੁੱਧੀ ਬਾਲਪਣੇ ਦੀ ਦਿਨਾਂ ਵਿੱਚ ਸਮਝ ਨਹੀਂ ਹੁੰਦੀ, ਬਾਲਕਾਂ ਦੀ ਖੇਡ ਵਿੱਚ ਉਮਰ ਬੀਤਦੀ ਹੈ। ਪਰ ਜੋਬਨ ਭਰਮਾਈ ਹੈ, ਪਰ ਤਨ ਧਨ ਪਰ ਨਿੰਦ ਲੁਭਾਵੈ। ਜਦ ਜੋਬਨ ਭਰਦਾ ਹੈ ਤਦ ਭਰਮ ਜਾਂਦਾ ਹੈ ਤੇ ਪਰਾਏ ਸਰੀਰ, ਪਰਾਏ ਧਨ ਤੇ ਪਰਾਈ ਨਿੰਦਿਆ ਵਿੱਚ ਲੋਭ ਜਾਂਦਾ ਹੈ। ਬਿਰਧ ਹੋਆ ਜੰਜਾਲ ਵਿੱਚ ਮਹਾ ਜਾਲ ਪਰਵਾਰ ਫੁਹਾਵੈ। ਬਿਰਧ ਹੋ ਕੇ ਜੰਜਾਲਾਂ ਵਿੱਚ ਪੈ ਜਾਂਦਾ ਹੈ, ਪਰਿਵਾਰ ਦੇ ਮਹਾ ਜਾਲ ਵਿੱਚ ਫਸ ਜਾਂਦਾ ਹੈ। ਬਲਹੀਣਾ ਮਤਹੀਣ ਹੋਏ ਨਾਉ ਬਹੱਤਰਿਆ ਬਰੜਾਵੈ। ਬਲ ਤੋਂ ਹੀਣਾ, ਬੁੱਧ ਤੋਂ ਹੀਣਾ ਹੋ ਜਾਂਦਾ ਹੈ ਤੇ ਬਰੜਾ ਬਰੜਾ ਉੱਠਦਾ ਹੈ। ਲੋਕ ਸੱਤਰਿਆਂ ਬਹੱਤਰਿਆਂ ਨਾਉ ਧਰ ਦਿੰਦੇ ਹਨ। ਅੰਨਾ ਬੋਲਾ ਪਿੰਗਲਾ ਤਨ ਥੱਕਾ ਮਨ ਦਹਿ ਦਿਸ ਧਾਵੈ। ਅੱਖੋਂ ਅੰਨਾ, ਕੰਨੋਂ ਬੋਲਾ, ਪੈਰੋਂ ਪਿੰਗਲਾ, ਸਰੀਰ ਚੱਲ ਨਹੀਂ ਸਕਦਾ, ਪਰੰਤੂ ਮਨ ਦਸ਼ੋ ਦਿਸ਼ਾ ਨੂੰ ਦੌੜਦਾ ਹੈ। ਸਾਧ ਸੰਗਤ ਗੁਰ ਸ਼ਬਦ ਵਿਣ ਲੱਖ 84 ਜੂਨ ਭਵਾਵੈ। ਸਾਧ ਸੰਗਤ ਤੇ ਗੁਰ ਸ਼ਬਦ ਬਾਝ 84 ਲੱਖ ਜੂਨਾਂ ਵਿੱਚ ਪਿਆ ਭਟਕਦਾ, ਅਵਸਰ ਚੁੱਕਾ ਹੱਥ ਨਾ ਆਵੇ। ਮਨੁੱਖ ਦੇਹ ਦਾ ਸਮਾਂ ਚੁੱਕ ਗਿਆ, ਫਿਰ ਹੱਥ ਨਹੀਂ ਆਉਣਾ। ਹੰਸ ਨਾ ਛੋਡੈ ਮਾਨਸਰ ਬਗੁਲਾ ਬਹੁ ਛੱਪੜ ਫਿਰ ਆਵੈ। ਹੰਸ ਮਾਨ ਸਰੋਵਰ ਨੂੰ ਛੱਡਦਾ ਨਹੀਂ, ਬਗਲਾ ਬਾਹਰਲੇ ਛੱਪੜਾਂ ਵਿੱਚ ਫਿਰ ਆਉਂਦਾ। ਭਾਵ ਗੁਰਮੁਖ ਸਤ ਸੰਗਤ ਨੂੰ ਨਹੀਂ ਛੱਡਦੇ। ਦੰਭੀ ਲੋਕ ਕਈ ਕੁਸੰਗਤਾਂ ਵਿੱਚ ਭਟਕਦੇ ਹਨ। ਕੋਇਲ ਬੋਲੇ ਅੰਬ ਵਣ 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 ਕਾਉ ਕੁਥਾਉ ਸੁਖਾਵੈ। ਕੋਇਲ ਨਿਰੇ ਅੰਬਾਂ ਦੇ ਬ੍ਰਿਛਾਂ ਵਿਖੇ ਬੋਲਦੀ ਹੈ। ਕਾਂ ਨੂੰ ਵਣ ਵਣ ਦੀਆਂ ਭੈੜੀਆਂ ਥਾਵਾਂ ਭਾਉਂਦੀਆਂ ਹਨ। ਵਗ ਨ ਹੋਵਣ ਕੁੱਤੀਆਂ ਗਾਈਂ ਗੋਰਸ ਵੰਸ ਵਧਾਵੈ। ਕਹਿੰਦੇ ਕੁੱਤੀਆਂ ਦੇ ਵਗ ਨਹੀਂ ਹੁੰਦੇ ਤੇ ਗਊਆਂ ਹੀ ਘਿਓ ਅਤੇ ਵੰਸ਼ ਨੂੰ ਵਧਾਉਂਦੀਆਂ, ਭਾਵ ਉਪਕਾਰ ਕਰਦੀਆਂ ਤੇ ਆਪਣਾ ਵਾਧਾ ਕਰਦੀਆਂ। ਸਫਲ ਬਿਰਖ ਨਿਹਚਲ ਮਤੀ ਨਿਹਫਲ ਮਾਨਸ ਦਹਿ ਦਿਸ ਧਾਵੈ। ਉਹਨਾਂ ਬ੍ਰਿਛਾਂ ਨੂੰ ਹੀ ਫਲ ਲੱਗਦੇ ਜੋ ਇੱਧਰ ਉੱਧਰ ਭਟਕਦੇ ਨਹੀਂ। ਜੋ ਮਨੁੱਖ ਦਸ਼ੋ ਦਿਸ਼ਾ ਨੂੰ ਧਾਵਦਾ ਹੈ, ਉਹ ਨਿਹਫਲ ਰਹਿੰਦਾ ਹੈ। ਅਗ ਤਤੀ ਜਲ ਸੀਅਲਾ ਸਿਰ ਉੱਚਾ ਨੀਵਾਂ ਦਿਖਲਾਵੈ। ਅਗਨੀ ਗਰਮ ਹੈ ਤੇ ਪਾਣੀ ਠੰਡਾ ਹੈ, ਕਾਰਨ ਅੱਗ ਦੀ ਲਾੜ ਉੱਚੀ ਹੈ ਤੇ ਪਾਣੀ ਦਾ ਪ੍ਰਵਾਹ ਨਿਵਾਨ ਨੂੰ ਜਾਂਦਾ ਹੈ। ਗੁਰਮੁਖ ਆਪ ਗਵਾਇਆ ਮਨਮੁਖ ਮੂਰਖ ਆਪ ਗਣਾਵੈ। ਗੁਰਮੁਖ ਸੁਭ ਇਸ ਕਰਕੇ ਹੈ ਕਿ ਉਸਨੇ ਆਪਾ ਭਾਵ ਗਵਾ ਦਿੱਤਾ ਹੈ ਤੇ ਮਨਮੁਖ ਮੂਰਖ ਇਸ ਕਰਕੇ ਹੈ ਕਿ ਆਪਣੇ ਆਪ ਨੂੰ ਗਣਾਉਂਦਾ ਜਤਾਉਂਦਾ ਰਹਿੰਦਾ ਹੈ। ਦੂਜਾ ਭਉ ਕੁਦਾਉ ਹਰਾਵੈ। ਦੂਜਾ ਭਉ ਖੋਟਾ ਭਉ ਹੈ, ਇਸ ਕਰਕੇ ਇਸ ਨਾਲ ਹਾਰ ਹੀ ਆਉਂਦੀ ਹੈ।
ਗੱਜ ਮ੍ਰਿਗ ਮੀਨ ਪਤੰਗ ਆਲ ਇਕਤ ਇਕਤ ਰੋਗ ਪਚੰਦੇ। ਹਾਥੀ ਮ੍ਰਿਗ ਮੱਛੀ ਭੰਬਕ ਭੋਰਾ ਇੱਕ ਇੱਕ ਰੋਗ ਨਾਲ ਮਰਦੇ ਹਨ। ਹਾਥੀ ਨੂੰ ਸਪਰਸ਼ ਦਾ, ਮ੍ਰਿਗ ਨੂੰ ਸ਼ਬਦ ਦਾ, ਮੱਛੀ ਨੂੰ ਰਸ ਦਾ, ਭੰਬਟ ਨੂੰ ਰੂਪ ਦਾ, ਭੌਰੇ ਨੂੰ ਗੰਧ ਦਾ ਰੋਗ ਚੰਬੜਿਆ ਹੋਇਆ ਹੈ। ਮਾਨਸ ਦੇਹੀ ਪੰਜ ਰੋਗ ਪੰਜੇ ਦੂਤ ਕਸੂਤ ਕਰੰਦੇ। ਮਨੁੱਖ ਦੇਹੀ ਵਿੱਚ ਪੰਜੇ ਰੋਗ ਹਨ, ਪੰਜੇ ਦੂਤ ਉਪੱਦਰ ਕਰਦੇ ਹਨ। ਆਸਾ ਮਨਸਾ ਡਾਇਨੀ ਹਰਖ ਸੋਗ ਬਹੁ ਰੋਗ ਵਧੰਦੇ। ਇਹਨਾਂ ਤੋਂ ਵਧੀਕ ਆਸਾ ਮਨਸਾ ਡੈਣਾ ਹਰਖ ਤੇ ਸੋਗ ਕੁਫੱਤ ਰੋਗ ਨੂੰ ਬਹੁਤ ਵਧਾਉਣ ਵਾਲੇ ਹਨ। ਮਨਮੁਖ ਦੂਜੈ ਭਾਏ ਲਗ ਭੰਬਲ ਭੂਸੇ ਖਾਏ ਭਵੰਦੇ। ਮਨਮੁਖ ਦੂਜੇ ਭਾਵ ਨੂੰ ਲੱਗ ਕੇ ਭਟਕਾ ਖਾਂਦੇ ਹਨ, ਭੌਂਦੇ ਫਿਰਦੇ ਹਨ। ਸਤਿਗੁਰ ਸੱਚਾ ਪਾਤਸ਼ਾਹ ਗੁਰਮੁਖ ਗਾਡੀ ਰਾਹੁ ਚਲੰਦੇ। ਸਤਿਗੁਰ ਸੱਚਾ ਪਾਤਸ਼ਾਹ ਤੇ ਗੁਰਮੁਖ ਜਨ ਉਹਨਾਂ ਦੇ ਗਾਡੀ ਰਾਹ ਪਰ ਤੁਰਦੇ ਹਨ। ਸਾਧ ਸੰਗਤ ਮਿਲ ਚੱਲਣਾ ਭੱਜ ਗਏ ਠੱਗ ਚੋਰ ਡਰੰਦੇ। ਉਹ ਸਾਣ ਸ਼ਬਦ ਵਿਖੇ ਸੰਗਤ ਵਿਖੇ ਮਿਲ ਕੇ ਚੱਲਦੇ ਹਨ ਤੇ ਇਸੇ ਕਾਰਨ ਪੰਜ ਵਿਸ਼ੇ ਅਤੇ ਹਰਖ ਸੋਗ ਆਦਿ ਚੋਰ ਠੱਗਣ ਹਾਰੇ ਡਰ ਕੇ ਭੱਜ ਜਾਂਦੇ ਹਨ। ਲੈ ਲਾਹਾ ਨਿਜ ਘਰ ਨਿਭੰਦੇ। ਗੁਰਮੁਖ ਜਨਮ ਦਾ ਲਾਭ ਲੈ ਕੇ ਸਵੈ ਸਰੂਪ ਵਿਖੇ ਨਿਵਾਸ ਕਰਦੇ ਹਨ। ਬੇੜੀ ਚਾੜ੍ਹ ਲੰਘਾਏ ਦਾ ਬਾਹਲੇ ਰੂਪੂਰ ਮਾਨਸ ਮੁਹਾਣਾ। ਬੇੜੀ ਪੁਰ ਚੜ੍ਹਾ ਕੇ ਇੱਕ ਮੁਹਾਣਾ ਮਲਾਹ ਬਾਹਰਲੇ ਮਨੁੱਖਾਂ ਦੇ ਰੂਪ ਨੂੰ ਨਦੀ ਚੋਂ ਪਾਰ ਕਰਦਾ। ਭਾਵ ਸਤਿਗੁਰੂ ਇੱਕ ਹੀ ਲੱਖਾਂ ਸੰਗਤਾਂ ਨੂੰ ਭਗਤੀ ਦੀ ਬੇੜੀ ਪੁਰ ਚੜ੍ਹਾ ਕਰਕੇ ਸੰਸਾਰ ਨਦੀ ਤੋਂ ਪਾਰ ਕਰ ਦਿੰਦੇ ਹਨ। ਆਗੂ ਇੱਕ ਨਿਬਾਹੇ ਦਾ ਲਸ਼ਕਰ ਸੰਗ ਸਾਹ ਸੁਲਤਾਨਾ। ਇੱਕੋ ਆਗੂ ਸੁਲਤਾਨਾਂ ਦੇ ਪਾਤਸ਼ਾਹਾਂ ਦੇ ਲਸ਼ਕਰਾਂ ਦੇ ਸੰਗ ਨੂੰ ਨਿਭਾ ਲੈਂਦਾ ਹੈ। ਫਿਰੈ ਮਹਿਲੈ ਪਾਹਰੂ ਹੋਏ ਨਿਚਿੰਦ ਸਮਨ ਪ੍ਰਧਾਨਾ। ਇੱਕ ਪਹਿਰਾ ਦੇਣ ਵਾਲਾ ਸਾਰੇ ਮੁਹੱਲੇ ਵਿੱਚ ਰਾਤ ਚੌਂਕੀ ਦਿੰਦਾ ਹੈ। ਅਮੀਰ ਲੋਕ ਚੋਰਾਂ ਚੋਂ ਨਿਸ਼ਚਿੰਤ ਹੋ ਕੇ ਸੌਂ ਜਾਂਦੇ ਹਨ। ਲਾੜਾ ਇੱਕ ਵਿਆਹੀਐ ਬਾਹਲੇ ਜਾਂਝੀ ਕਰ ਮਹਿਮਾਨਾ। ਕਹਿੰਦੇ ਲਾੜਾ ਇੱਕ ਵਿਆਹੀ ਦਾ ਹੈ, ਪਰ ਉਸ ਵਿੱਚ ਇੱਕ ਦੀ ਖਾਤਰ ਬਹੁਲੇ ਜਾਂਝੀ ਪ੍ਰਾਹੁਣੇ ਕਹੀਦੇ ਹਨ, ਭਾਵ ਆਦਰ ਪਾਉਂਦੇ ਹਨ। ਪਾਤਸ਼ਾਹ ਇੱਕ ਮੁਲਕ ਵਿੱਚ ਹੋਰ ਪਰਜਾ ਹਿੰਦੂ ਮੁਸਲਮਾਨਾਂ। ਪਾਤਸ਼ਾਹ ਤਾਂ ਦੇਸ਼ ਵਿੱਚ ਇੱਕੋ ਹੀ ਹੁੰਦਾ ਹੈ, ਉਸ ਦੀ ਪਰਜਾ ਹਿੰਦੂ ਮੁਸਲਮਾਨ ਅਨੇਕ ਹੁੰਦੀ ਹੈ। ਸਤਿਗੁਰ ਸੱਚਾ ਪਾਤਸ਼ਾਹ ਸਾਧ ਸੰਗਤ ਗੁਰ ਸ਼ਬਦ ਨਿਸ਼ਾਨਾ। ਸਤਿਗੁਰ ਸੱਚਾ ਪਾਤਸ਼ਾਹ ਹੈ ਤੇ ਕਹਿੰਦੇ ਸਤਿਗੁਰ ਸੱਚਾ ਪਾਤਸ਼ਾਹ ਹੈ ਤੇ ਸਾਧ ਸੰਗਤ ਸਭਾ ਹੈ। ਗੁਰੂ ਗੁਰ ਸ਼ਬਦ ਦਾ ਪਰਵਾਨਾ ਦੇ ਕੇ ਸੰਸਾਰ ਤੋਂ ਪਾਰ ਕਰ ਦਿੰਦੇ ਹਨ। ਸਤਿਗੁਰ ਪਰਨੈ ਤਿੰਨ ਕੁਰਬਾਣਾ। ਜੋ ਸਤਿਗੁਰੂ ਦਾ ਆਸਰਾ ਲੈਂਦੇ ਹਨ ਉਹਨਾਂ ਤੋਂ ਕੁਰਬਾਨ ਹਾਂ। ਸੋ ਸੰਗਤ ਜੀ, ਪੰਜ ਜਿਹੜੀਆਂ ਵਾਰਾਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।